ਦੇਖੋ, ਲਗਭਗ 12 ਕਿਲੋਮੀਟਰ ਲੰਬੇ ਇਲਾਕੇ ਦੇ ਵਿੱਚ ਪਾਈਪਲਾਈਨ ਜਿਹੜੀ ਆ ਉਹ ਪੈਣੀ ਆ। ਇਹਦੇ ਉੱਤੇ 2 ਕਰੋੜ 50 ਲੱਖ ਰੁਪਏ ਦਾ ਖਰਚਾ ਆਉਣਾਗਾ ਔਰ ਬਹੁਤ ਵੱਡੀ ਜਿਹੜੀ ਆ ਛਾਜਲੀ ਪਿੰਡ ਦੇ ਕਿਸਾਨਾਂ ਦੀ, ਰਾਮਗੜ੍ਹ ਜਵੰਦੇ ਪਿੰਡ ਦੇ ਕਿਸਾਨਾਂ ਦੀ, ਇਸ ਏਰੀਏ ਦੇ ਕਿਸਾਨਾਂ ਦੀ ਮੰਗ ਸੀਗੀ ਕਿ ਸਾਡੇ ਖੇਤਾਂ ਨੂੰ ਜਿਹੜਾ ਉਹ ਨਹਿਰੀ ਪਾਣੀ ਲਾਇਆ ਜਾਵੇ। ਸੋ ਮੰਗ ਜਿਹੜੀ ਪੂਰੀ ਹੋਈ ਆ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਗਾ, ਬਹੁਤ-ਬਹੁਤ ਮੁਬਾਰਕਬਾਦ ਕਿ ਅੱਜ ਜਿਹੜਾ ਨਹਿਰੀ ਪਾਣੀ ਆ ਔਰ ਲਗਭਗ 40-45 ਸਾਲਾਂ ਬਾਅਦ ਪਾਈਪਾਂ ਦੇ ਰਾਹੀਂ ਉਹਨਾਂ ਦੇ ਖੇਤਾਂ ਤੱਕ ਪਹੁੰਚ ਰਿਹਾ ਗਾ। ਔਰ ਜਿਹੜਾ ਪਾਣੀ ਸਾਡੇ ਕੋਲੇ ਆ, ਪੰਜਾਬ ਦਾ ਪਾਣੀ, ਉਹਦੀ ਇੱਕ ਇੱਕ ਬੂੰਦ ਜਿਹੜੀ ਆ ਅਸੀਂ ਖੇਤਾਂ ਤੱਕ ਲੈ ਕੇ ਜਾਵਾਂਗੇ। ਸਰਦਾਰ ਭਗਵੰਤ ਸਿੰਘ ਮਾਨ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਗਾ ਕਿ ਨਹਿਰੀ ਪਾਣੀ ਜਿਹੜਾ ਉਹ ਹਰੇਕ ਖੇਤ ਜਾਵੇ ਔਰ ਖੇਤ ਦੀ ਜਿਹੜੀ ਪ੍ਰੋਡਕਸ਼ਨ ਆ, ਚਾਹੇ ਕਣਕ ਆ ਚਾਹੇ ਝੋਨਾ, ਉਹਦੇ ਵਿੱਚ ਵੀ ਜਿਹੜਾ ਵਾਧਾ ਹੋਊਗਾ।
ਤੇ ਅੱਗੇ ਵੀ ਵਿਕਾਸ ਕਾਰਜ ਜਾਰੀ ਰਹਿਣਗੇ ਜੀ ਆਪਣੇ?
ਹੈ ਜੀ?
ਵਿਕਾਸ ਕਾਰਜ ਅੱਗੇ ਵੀ ਜਾਰੀ ਰਹਿਣਗੇ?
ਬਿਲਕੁਲ, ਇਹ ਵਿਕਾਸ ਕਾਰਜ ਜਾਰੀ ਰਹਿਣਗੇ ਬਿਲਕੁਲ। ਇਹਦੇ ਵਿੱਚ ਕਿਸਾਨ ਨੂੰ ਜਿਹੜਾ 10% ਆ ਉਹ ਵੀ ਪਾਉਣ ਦੀ ਲੋੜ ਨਹੀਂ ਪਈ, ਕਿਉਂਕਿ ਸਕੀਮ ਜਿਹੜੀ ਸੀ ਸੰਗਰੂਰ ਜ਼ਿਲ੍ਹੇ ਲਈ ਸੀ, 100% ਜਿਹੜਾ ਸਰਕਾਰ ਨੇ ਇਹ 'ਚ ਪੈਸਾ ਪਾਇਆ ਔਰ ਸਾਰੇ ਕਿਸਾਨਾਂ ਨੂੰ ਮੁਫਤ ਜਿਹੜੀ ਆ ਇਹ ਪਾਈਪਲਾਈਨ ਪਾ ਕੇ ਦਿੱਤੀ ਜਾ ਰਹੀ ਹੈ। ਮੈਂ ਸਮਝਦਾ ਇਹਦੇ ਨਾਲ ਵੱਡੇ ਪੱਧਰ ਤੇ ਪੰਜਾਬ ਦੇ, ਜੇ ਪੰਜਾਬ ਦੀ ਗੱਲ ਕਰੀਏ ਜਾਂ ਛਾਜਲੀ ਦੀ ਗੱਲ ਕਰੀਏ, ਰਾਮਗੜ੍ਹ ਜਵੰਦੇ ਪਿੰਡ ਦੇ ਕਿਸਾਨਾਂ ਦੀ ਗੱਲ ਕਰੀਏ, ਬਹੁਤ ਜਿਹੜੀ ਚਿਰਕੋਣੀ ਮੰਗ ਆ ਉਹ ਪੂਰੀ ਹੋਈ ਆ।
ਠੀਕ ਹੈ ਜੀ, ਧੰਨਵਾਦ। ਹਾਂਜੀ ਗੋਪਾਲ ਜੀ, ਅੱਜ ਮੰਤਰੀ ਸਾਹਿਬ ਆਪਣੇ ਖੇਤਾਂ ਦੇ ਵਿੱਚ ਚੱਲ ਕੇ ਆਏ ਨੇ, ਕੀ ਕਹੋਗੇ ਇਹਦੇ ਬਾਰੇ ਜੋ ਅੱਜ ਉਦਘਾਟਨ ਕਰ ਰਹੇ ਨੇ ਜੀ?
ਅਸੀਂ ਸਰਦਾਰ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਪੰਜਾਬ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀ ਇਹ ਪਾਈਪਲਾਈਨ ਹੈ ਜੀ ਸਾਡੀ 2 ਕਰੋੜ 50 ਲੱਖ ਜੀ, 100% ਦੇ ਵਿੱਚ ਇਹ ਪਾਈਪ ਪਈ ਹੈ ਜੀ। ਤੇ ਅਸੀਂ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ ਸਰਕਾਰ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਇਹ ਪਾਈਪਲਾਈਨ ਦੀ ਕਿੰਨੀ ਲੰਬਾਈ ਵਗੈਰਾ?
ਇਹ ਪਾਈਪਲਾਈਨ ਦੀ ਲੰਬਾਈ ਜੀ 1120 ਕਿੱਲੇ ਜੀ, ਏਕੜ ਜੀ।
ਅੱਛਾ ਜੀ।
ਤੇ 12 ਕਿਲੋਮੀਟਰ ਦੀ ਲਾਈਨ ਹੈ ਜੀ ਇਹ ਸਾਰੀ।
ਵਾਰ ਹੈ ਇਤਿਹਾਸ 'ਚ ਵੀ ਖਜ਼ਾਨਾ ਮੰਤਰੀ ਆਪ ਖੇਤਾਂ 'ਚ ਗਰਾਊਂਡ ਤੇ ਜਾ ਕੇ ਇਸ ਪਾਈਪਲਾਈਨ ਦਾ ਕੰਮ ਦੇਖ ਰਹੇ ਨੇ। ਇਹ ਪਾਈਪਲਾਈਨ ਖਾਲਸਾ ਜੀ 40 ਸਾਲ ਬਾਅਦ ਸਾਡੇ ਇਹਨਾਂ ਖੇਤਾਂ ਨੂੰ ਪਾਣੀ ਲੱਗੂਗਾ ਜਿੱਥੇ ਆਪਾਂ ਖੜ੍ਹੇ ਹਾਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। 2.5 ਕਰੋੜ ਦਾ ਪ੍ਰੋਜੈਕਟ ਸੁਣ ਕੇ ਇੱਥੇ ਕਿਸੇ ਸਮੇਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਖੇਤ ਨਾਲ ਲੱਗਦਾ ਸੀ, ਪਰ ਉਸ ਵੇਲੇ ਵੀ ਸਾਨੂੰ ਇਹ ਸਹੂਲਤ ਨਹੀਂ ਮਿਲੀ। ਉਸ ਸਮੇਂ ਵੀ ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਉਹਨਾਂ ਦਾ ਵੀ ਚਲੋ ਕੋਈ ਕਾਰਨ ਤੀ ਜਿਹਦੇ ਕਾਰਨ ਨਹੀਂ ਬਣ ਸਕਿਆ। ਹੁਣ ਅਸੀਂ ਸਰਕਾਰ ਦਾ ਤੇ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ। 12 ਕਿਲੋਮੀਟਰ ਬਹੁਤ ਵੱਡੀ ਲਾਈਨ ਬਣਦੀ ਹੈ, ਕਹਿਣ 'ਚ ਸ਼ਬਦ ਬਹੁਤ ਛੋਟੇ ਨੇ। ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਕਿਸਾਨ ਭਰਾ। ਕਿਸਾਨ ਨੂੰ ਅੱਜ ਸਭ ਤੋਂ ਵੱਡੀ ਲੋੜ, ਮੁੱਖ ਲੋੜ ਪਾਣੀ ਦੀ ਹੈ। ਸਾਡਾ ਸੁਨਾਮ ਬਲਾਕ ਰੈੱਡ ਜ਼ੋਨ 'ਚ ਹੈ, ਸਾਨੂੰ ਸਭ ਨੂੰ ਪਤਾ ਹੈ। ਅਸੀਂ ਕਿੰਨਾ ਕੁ ਚਿਰ ਬੋਰਾਂ ਰਾਹੀਂ ਪਾਣੀ ਕੱਢ ਕੇ ਝੋਨਾ ਲਾਵਾਂਗੇ?
ਸੋ ਅਸੀਂ ਵਾਰ-ਵਾਰ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹੀ ਮੁੱਖ ਲੋੜ ਤੀ, ਇਹ ਸਾਡਾ ਹੱਲ ਹੋ ਗਿਆ। ਦਿਲੋਂ ਧੰਨਵਾਦ ਜੀ।
ਕੋਈ ਪੈਸਾ ਲੱਗਿਆ ਜੀ ਆਪਣਾ?
ਬਿਲਕੁਲ ਨਹੀਂ ਜੀ, 1 ਰੁਪਈਆ ਖਰਚ ਨਹੀਂ ਹੋਇਆ। ਅਫਸਰ ਆਪ ਆ ਕੇ ਸਾਨੂੰ ਪੁੱਛਦੇ ਨੇ, ਕਿੱਥੇ ਅਸੀਂ ਜਾਂਦੇ ਤੇ ਸਾਨੂੰ ਹੁਣ ਆਪ ਇੱਥੇ ਆ ਕੇ ਫੋਨ ਕਰਦੇ ਨੇ ਵੀ ਅਸੀਂ ਕਿੱਥੇ ਕੰਮ ਸ਼ੁਰੂ ਕਦੋਂ ਕਰਨਾ, ਕਿੱਧਰੋਂ ਕਰਨਾ। ਰਕਬਾ ਬਹੁਤ ਵੱਡਾ, ਤਿੰਨ ਪਿੰਡਾਂ ਦਾ ਰਕਬਾ ਹੋ ਗਿਆ, ਰਾਮਗੜ੍ਹ, ਜਮੰਦੇ, ਕੋਠੇ ਰੋਹੀ ਰਾਮ ਤੇ ਛਾਜਲੀ ਦਾ, ਗਊਸ਼ਾਲਾ ਤੱਕ, ਸਰਦਾਰ ਪੈਲਸ ਦੇ ਬੈਕ ਸਾਈਡ ਤਿੰਨ ਬ੍ਰਾਂਚਾਂ 12 ਕਿਲੋਮੀਟਰ ਦੀਆਂ ਬਣਨੀਆਂ ਨੇ। ਬਹੁਤ ਵੱਡੀ ਲਾਈਨ ਹੈ ਜੀ।
ਜਾਣੀ ਲਾਹੇਵੰਦ ਸਾਬਤ।
ਬਿਲਕੁਲ ਜੀ, ਕਿਸਾਨਾਂ ਵਾਸਤੇ ਇਸ ਤੋਂ ਵੱਡੀ ਕੋਈ ਹੋ ਹੀ ਨਹੀਂ ਸਕਦੀ ਵੀ ਕਿਸਾਨਾਂ ਨੂੰ ਆ ਜਿਹੜੇ ਅਸੀਂ ਧਰਮਸ਼ਾਲਾ ਦੇ ਹੋਰ ਪੈਸੇ ਲਈ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਵੀ ਜੇ ਅੱਜ ਕਿਸਾਨ ਨੂੰ ਮੁੱਖ ਲੋੜ ਹੈ ਪੰਜਾਬ 'ਚ ਤਾਂ ਨਹਿਰੀ ਪਾਣੀ ਦੀ ਹੈ, ਜਿਹਤੇ ਸਾਡੀ ਸਰਕਾਰ ਮਾਨਯੋਗ ਭਗਵੰਤ ਸਿੰਘ ਮਾਨ ਜੀ, ਹਰਪਾਲ ਸਿੰਘ ਚੀਮਾ ਜੀ ਖਜ਼ਾਨਾ ਮੰਤਰੀ, ਸਾਨੂੰ ਤਾਂ ਪੁੱਛਣ ਦੀ ਲੋੜ ਨਹੀਂ ਜੀ, ਸਾਡੇ ਤਾਂ ਹੱਥ 'ਚ ਖਜ਼ਾਨਾ ਹੀ 50 ਸਾਲ 70 ਸਾਲ ਬਾਅਦ ਪਹਿਲੀ ਵਾਰ ਆਇਆ। ਬਹੁਤ ਬਹੁਤ ਧੰਨਵਾਦ ਜੀ।
ਪੰਜਾਬ ਸਰਕਾਰ ਦਾ ਅਸੀਂ ਪਹਿਲਾਂ ਤਾਂ ਬਹੁਤ ਦਿਲ ਦੀ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਕੁਦਰਤੀ ਪਾਣੀ ਨੂੰ ਬਚਾਉਣ ਵਾਸਤੇ ਉਪਰਾਲਾ ਕਰਿਆ ਹੈ। ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ, ਜਿਨ੍ਹਾਂ ਨੇ ਪਾਈਪਲਾਈਨਾਂ ਦਾ ਉਪਰਾਲਾ ਕਰਕੇ ਸਾਰੇ ਪੰਜਾਬ ਵਾਸਤੇ ਚੱਲਿਆ ਹੋਇਆ ਇਹ ਪ੍ਰੋਜੈਕਟ ਨੇਗੇ। ਇਸ ਵਾਸਤੇ ਸਾਡੇ ਛਾਜਲੀ ਵਾਸਤੇ ਵੀ ਇਹਨਾਂ ਨੇ ਪਹਿਲਾਂ 4 ਲਾਈਨਾਂ ਇਹ ਤੋਂ ਪਹਿਲਾਂ ਪੈ ਗਈਆਂ, ਉਦੋਂ ਬਾਅਦ ਹੁਣ ਪੰਜਵੀਂ ਲਾਈਨ ਪੈ ਰਹੀ ਹੈਗੀ ਇਹ ਪਾਈਪ ਲਾਈਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਰਪਾਲ ਸਿੰਘ ਚੀਮਾ ਜੀ ਦਾ ਤੇ ਮੁੱਖ ਮੰਤਰੀ ਹਰਭਗਵੰਤ ਸਿੰਘ ਮਾਨ ਜੀ ਦਾ।
ਹਾਂਜੀ ਪੰਚ ਸਾਹਿਬ, ਕੀ ਕਹੋਗੇ ਜੋ ਅੱਜ ਮੰਤਰੀ ਸਾਹਿਬ ਖੁਦ ਪਹੁੰਚੇ ਨੇ ਖੇਤਾਂ ਦੇ ਵਿੱਚ ਗਰਾਊਂਡ ਲੈਵਲ ਤੇ ਉਰੇ?
ਮੰਤਰੀ ਸਾਹਿਬ ਅੱਜ ਪਹਿਲੀ ਵਾਰ ਨਹੀਂ ਪਹੁੰਚੇ ਜੀ, ਇਹਦਾ ਜੀ ਲਗਾਤਾਰ ਹੀ ਆਉਂਦੇ ਰਹਿੰਦੇ ਨੇ। ਜਿਹੜੀ ਪਾਈਪਲਾਈਨ ਪੈਂਦੀ ਰਹਿੰਦੀ ਹੈ ਉਹ 'ਤੇ ਆਪ ਨਿਗਰਾਨੀ ਨਾਲ ਗੇੜਾ ਮਾਰ ਕੇ ਜਾਂਦੇ ਨੇ।
ਅੱਛਾ ਜੀ, ਕੀ ਕਹੋਗੇ ਇਹਨਾਂ ਦਾ, ਧੰਨਵਾਦ ਕਰਦੇ ਹੋ?
ਹਾਂਜੀ, ਧੰਨਵਾਦ ਕਰਦੇ ਜੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ,
ਸਾਡੇ ਤਾਂ ਜੀ ਕੰਡੇ ਕੱਢ ਰੱਖੇ ਨੇ ਪਾਣੀ ਪੱਖੋਂ ਦਾ ਇਹਨਾਂ ਨੇ।
ਠੀਕ ਹੈ ਜੀ, ਬਹੁਤ ਵਧੀਆ ਕੰਮ ਚੱਲ ਰਿਹਾ।
ਵਾਧੂ ਜੀ, ਪੈਸਾ ਤਾਂ ਲੱਗਦਾ ਨਹੀਂ ਪਿੰਡ 'ਚ ਇੰਨਾ ਆ ਰਿਹਾ।
ਉਹਦੇ ਟਾਇਰ ਚੌੜੇ ਨੇ, ਭਾਵੇਂ ਚੱਕ ਚੱਕ ਕੇ ਮਾਰੂਗੀ, ਚੱਕ ਕੇ ਮਾਰੂਗੀ ਨਾ, ਸਾਰੀ ਗੱਡੀ ਭਰ ਲੂਗੀ।
ਤੁਸੀਂ ਦੇਖ ਰਹੇ ਹੋ ਜੀ ਅੱਜ ਸਰਦਾਰ ਹਰਪਾਲ ਸਿੰਘ ਜੀ ਚੀਮਾ ਵਿੱਤ ਮੰਤਰੀ ਸਾਹਿਬ ਜੋ ਕਿ ਖੇਤਾਂ ਦੇ ਵਿੱਚ ਪਹੁੰਚੇ ਨੇ। ਸੁਨਾਮ ਵਾਲੇ ਖੇਤਾਂ ਦੇ ਵਿੱਚ ਜੋ ਪ੍ਰੋਜੈਕਟ ਲੱਗਿਆ ਗਾ ਵੱਡਾ, ਕਰੋੜਾਂ ਦਾ ਪ੍ਰੋਜੈਕਟ ਆ, ਯਾਨੀ ਉਦਘਾਟਨ ਕਰਨ ਪਹੁੰਚੇ ਨੇ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਾਈਵ।
ਅੱਛਾ, ਉਹ ਖਾਲ ਬਣ ਗਿਆ ਜੀ ਉਹਦਾ, ਦੇਖ ਲਓ ਇਹਨੇ।
ਨਾ ਜੀ, ਉਹਦੀ ਧੰਨਵਾਦ ਕੀਤਾ ਜੀ।
ਕੋਈ ਧੰਨਵਾਦ ਨਹੀਂ ਕੀਤਾ।
ਸੁੱਕੇ ਧੰਨਵਾਦ ਹੁੰਦਾ
ਹਾਂ, ਉਹ ਫੋਨ ਤੇ ਸਾਰਦਾ ਕੰਮ।
ਮੈਂ ਸਵੇਰੇ ਗਿਆ ਜੀ ਇਹਨੂੰ ਅੱਜ ਮੈਂ ਰੋਕੋ ਉੱਥੇ।
ਲੈ।
ਇਹ ਰੇਲ ਲਾਈਨ ਨਾਲ ਲੱਗਣਾ ਹੈਗਾ। ਹਾਂਜੀ, 5 ਕਿਲੋਮੀਟਰ ਹੈ ਸਰ ਮੈਨਰੇ ਤੋਂ।
ਸੜਕ ਕ੍ਰਾਸ ਕਰਕੇ 12 ਸਾਰੀ 12 ਕਿਲੋਮੀਟਰ।
5 ਕਿਲੋਮੀਟਰ ਇੱਥੇ, ਹਾਂ, ਸਾਰੀ 12 ਕਿਲੋਮੀਟਰ ਰੇਲ ਲਾਈਨ ਨਾਲ।
12 ਕਿਲੋਮੀਟਰ ਦੀ ਜਿਹੜੀ ਆ
ਹਾਂਜੀ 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 ਹਾਂਜੀ।
ਇਹ ਸਰ ਉਰੋਂ ਸਿੱਧੀ ਲੰਘੀ ਜੀ, ਉਧਰੋਂ
2 ਕਰੋੜ 49 ਲੱਖ 67,000।
2.5 ਕਰੋੜ,
ਫਾਰਮ ਦੇ,
ਹਾਂਜੀ,
2.5 ਕਰੋੜ ਦੀ।
ਉਧਰੋਂ ਫਾਰਮ ਕੋਲ ਦੀ, ਇਧਰੋਂ ਪਿੰਡ ਨਾ ਗੱਡੀ ਲੈਣ ਆ ਇੱਥੋਂ ਸਾਹਮਣੇ ਪਈਆਂ ਨੇ ਪਾਈਪਾਂ ਜੀ।
ਇਹ ਸਰ ਗੱਡੀ ਦੀ ਲਾਈਨ ਨਾਲ ਲੱਗਣਾ ਜੀ ਯਾਰ। ਬਸ ਥੋੜਾ ਹੀ ਉਹਨਾਂ ਰਹਿ ਜੂ ਬਾਈ, ਉਹ ਰਹਿ ਗਿਆ ਉਹ ਜਿੱਥੇ ਢੀਂਡਸੇ ਦਾ ਬਾਗ ਹੁੰਦਾ।
ਤਿੰਨ ਬ੍ਰਾਂਚਾਂ ਆ ਗਈਆਂ ਜੀ, ਇੱਕ ਉਹ ਅੱਗੇ ਆ ਗਈ, ਇੱਕ ਪਿੱਛੇ ਆ ਗਈ।
ਤਿੰਨ ਬ੍ਰਾਂਚਾਂ ਬਣ ਗਈਆਂ ਜੀ ਉਹਦੀਆਂ, ਇੱਕ ਉੱਧਰ ਰਹਿ ਗਈ, ਇੱਕ
ਕਿੰਨੇ ਕਿਲੋਮੀਟਰ ਕਿੰਨਾ ਹੋ ਗਿਆ?
12 ਸਰ
ਸੌਰੀ, ਕਿੱਲੇ
ਕਿੱਲੇ ਹੋ ਗਏ 1120 ਜੀ, 1120 ਨੇ ਜੀ।
ਕਿੱਲੇ ਤੇ 1120, 1120, ਹਾਂਜੀ, 1120।
1120।
ਨਾਲੇ ਇਹ ਬਾਬੂ ਜੀ, ਇਹ ਇੱਥੋਂ ਐ ਸਿੱਧੀ ਵੀ ਲੰਘੂ ਜੀ ਸਾਈਡ ਨੂੰ ਹਨਾ?
ਰਕਬਾ 1800
ਹਾਂ, ਸ਼ਾਇਦ ਜੀ ਉਹ ਗਊਸ਼ਾਲਾ ਤੱਕ,
ਹਾਂ, ਉਹ ਪੈਲਸ ਤੱਕ ਜਾਊ ਜੀ, ਪੈਲਸ ਗਊਸ਼ਾਲਾ ਤੱਕ, ਗਊਸ਼ਾਲਾ।
2 ਸਾਲਾਂ ਦੇ ਜੀ।
ਪੈਲਸ ਦੇ ਪਰਾਂ ਦੀ ਹੋ ਜੂ।
ਹਾਂ, ਫੋਟੋ ਤਾਂ ਖਿੱਚ।
ਇੱਧਰ ਆ ਸਰ, ਆ ਜਾਣਗੇ ਜੀ।
ਆ ਸੋਈ ਸਾਹਿਬ।
ਕੋਈ ਸਾਹਿਬ ਆਓ।
ਇੱਥੇ ਆ ਜਾਓ।
ਨਾ ਨਾ, ਨਹੀਂ ਨਹੀਂ ਨਹੀਂ, ਲਗਭਗ ਜੀ ਇਹ ਸਾਡਾ ਕੰਮ
ਆਓ ਜੀ ਆਓ। ਨਹੀਂ ਜੀ,
ਇਹ ਜੀ ਖੇਤਾਂ 'ਚ ਫਸਲ
ਖੇੜੇ ਦਾ ਹੈ।
ਸਿਰੇ ਲਵੇ ਗੱਡੀ ਲੈਣ ਦੇ ਲਵੇ ਜਾ ਕੇ।
ਖੜੋ।
ਗੋਪਾਲ।
ਨਹੀਂ ਨਹੀਂ, ਖੜੋ ਵੀ ਤੁਸੀਂ। ਆਓ ਵੀ ਲਓ, ਖੜੋ ਵੀ ਆਲੇ।
ਨਾ ਨਾ, ਉਹਨੂੰ ਮੈਂ ਕੀ ਉਹ ਕਰਿਆ ਹੈਗਾ ਤੇਰਾ ਮੰਤਰੀ ਦਾ ਜੀ।